ਗੁੱਡ ਮਾਰਨਿੰਗ ਜੀ ਚਾਹਣ ਵਾਲਿਆਂ ਨੂੰ ਸਾਰਿਆਂ ਨੂੰ, ਆਪਣਿਆਂ ਨੂੰ, ਤੇ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਰਾਤ ਮਗਰਲੇ ਬਲੌਗ 'ਚ ਤੁਸੀਂ ਦੇਖਿਆ ਹੋਣਾ ਆਪਾਂ ਇੱਥੇ ਆ ਕੇ ਖੜੇ ਸੀਗੇ ਯਾਰਡ ਦੇ ਵਿੱਚ, ਟ੍ਰੇਲਰ ਡ੍ਰੌਪ ਕਰਤਾ ਸੀਗਾ। ਇੱਕ ਟ੍ਰੇਲਰ ਆਪਣਾ ਅੱਜ ਰੈਡੀ ਹੋਣਾ ਸੀਗਾ, ਉਹ ਹੁਣ ਹੁੱਕ ਕਰਕੇ ਤੇ ਲਾਉਣ ਲੱਗਿਆ ਡੌਕ ਦੇ ਉੱਤੇ, ਜਿੱਥੇ ਆਪਣਾ ਲੋਡਿੰਗ ਚੱਲੂਗੀ। ਤੇ ਇੱਧਰ ਬਾਈ ਚੱਲੀ ਜਾਂਦਾ ਇੰਡੀਆ ਤੇ ਸਾਊਥ ਅਫਰੀਕਾ ਦਾ ਮੈਚ। ਤਰੀਕ ਹੈਗੀ ਅੱਜ 9 ਦਸੰਬਰ ਤੇ 145 ਤੇ 6 ਆਊਟ ਹੋ ਗਿਆ ਤੇ 2 ਓਵਰ ਰਹਿ ਗਏ, 18 ਓਵਰ ਹੋ ਚੁੱਕੇ ਆ। ਤੇ ਕਹਿੰਦੇ ਹਾਰਦਿਕ ਪਾਂਡਿਆ ਅੱਜ ਵਧੀਆ ਖੇਡੀ ਜਾਂਦਾ, 19 ਤੇ 37 ਸਕੋਰ ਬਣਾ ਕੇ। ਜਿਤੇਸ਼ ਸ਼ਰਮਾ ਹੁਣੀ ਆਇਆ, ਸ਼ਿਵਮ ਦੁਬੇ ਹੁਣੀ ਆਊਟ ਹੋਇਆ। ਤੇ ਬਾਕੀ ਬਿਲਕੁਲ ਬਈ ਰੈਡੀ ਟੂ ਗੋ, ਆਪਾਂ ਬਿਲਕੁਲ ਤਿਆਰ ਹੋ ਚੁੱਕੇ ਆ। ਤੜਕੇ ਦਾ ਟਾਈਮ ਹੋ ਚੁੱਕਿਆ, 7 ਵੱਜ ਚੁੱਕੇ ਆ। ਹੁਣ ਆਪਾਂ ਉਹ ਇੱਕ ਟ੍ਰੇਲਰ ਕਰਨਾ ਹੈਗਾ ਹੁੱਕ। ਆਜੋ ਫਿਰ ਚੱਲੀਏ, ਚੈਨਲ ਕਰ ਲਓ ਸਬਸਕ੍ਰਾਈਬ, ਆਪਾਂ ਕਰਦੇ ਆ ਟ੍ਰੇਲਰ ਨੂੰ ਹੁੱਕ। ਮਾਰਦਾ ਨਾ ਤੜਕ ਤੜਕੀ ਫਰਾਟਾ, ਦੇਖੋ ਮਾੜਾ ਜਿਹਾ। ਇਹਨੂੰ ਅਸੀਂ ਗਦਰ ਵਾਲਾ ਟਰੱਕ ਕਹਿੰਦੇ ਹੁੰਦੇ ਹਾਂ, ਬਹੁਤ ਪੁਰਾਣਾ ਟਰੱਕ ਆ ਇਹ, ਫਰਾਈਟ ਲਾਈਨਰ ਕੰਪਨੀ ਦਾ, ਪਤਾ ਨਹੀਂ ਕਿੰਨਾ ਮਾਡਲ ਹੋਣਾ ਇਹ। ਵਿਚਾਰਾ ਬਜ਼ੁਰਗ ਹੋਇਆ ਵਾ, ਹੈ ਮੈਨੂਅਲ ਟਰੱਕ ਆ, ਮਾੜਾ ਮੋਟਾ ਯਾਰਡ ਦੇ ਵਿੱਚ ਟ੍ਰੇਲਰ ਟਰੂਲਰ ਇੱਧਰ ਕਰਨ ਨੂੰ ਵਰਤੀ ਜਾਂਦੇ ਆ। ਵਿਚਾਰ ਦੀਆਂ ਸੀਟਾਂ ਸੂਟਾਂ ਵੀ ਪਾਟੀਆਂ ਪਈਆਂ ਸਾਰਾ ਕੁਝ ਦੇਖੋ। ਇਹਦੇ ਵਿੱਚ ਮਹਿੰਦਰਾ ਟਰੈਕਟਰ ਕੋਈ ਹੀਟਰ ਲੱਗਦਾ ਜਿਹੜੀ ਲਾਈਟ ਜਗੀ ਜਾਂਦੀ ਆ। ਤੇ ਇਹਨੂੰ ਆਪਾਂ ਹੁਣ ਮਾੜਾ ਗਾਂਹ ਨੂੰ ਕਰ ਲਈਏ, ਗਾਂਹ ਨੂੰ ਕਰਕੇ ਮੁੜ ਕੇ ਆਪਾਂ ਹੁੱਕ ਕਰਦੇ ਆ। ਲਓ ਵੀ ਆਹ ਟ੍ਰੇਲਰ ਆਪਾਂ ਇਹਦੇ ਨਾਲੋਂ ਕਰ ਲਿਆ ਅੱਡ, ਇਹਦੇ ਨਾਲ ਜੁੜਿਆ ਵਾ ਸੀਗਾ ਪੁਰਾਣਾ ਗਦਰ ਵਾਲਾ ਜਿਹੜਾ ਟਰੱਕ, ਇਹਦੀ ਗੱਲ ਕਰਦਾ ਸੀ ਮੈਂ, ਇਹਦੇ ਨਾਲ ਕਰ ਲਿਆ ਆਪਾਂ ਅੱਡ। ਆਪਣਾ ਲਾਣੇਦਾਰ ਖੜਾ ਪਰਲੇ ਪਾਸੇ। ਫਿਰ ਆਪਾਂ ਇਹਨੂੰ ਹੁੱਕ ਕਰਕੇ ਆਪਣੀਆਂ ਲਾਈਟਾਂ ਲੂਟਾਂ ਚੈੱਕ ਕਰਕੇ ਤੇ ਆਪਾਂ ਨੂੰ ਡੌਕ ਤੇ ਬੈਕ ਕਰਨਾ, ਫਿਰ ਉੱਥੇ ਥੋੜਾ ਬਹੁਤਾ ਸਮਾਨ ਇਹਦੇ ਪਿੱਛੇ ਰੱਖਣਾ। ਚੱਲੋ ਲਾਣੇਦਾਰਾ, ਗੁੱਡ ਮਾਰਨਿੰਗਾਂ ਹੋ ਗਈਆਂ ਤੇ ਕਰੀਏ ਕੰਮ ਨੂੰ ਸਟਾਰਟ ਹੁਣ, ਤੇ ਡੌਕ ਤੇ ਲਾ ਕੇ ਬੈਕ ਮੁੜ ਕੇ ਕਰਕੇ ਲੋਡ ਫਿਰ ਬਾਈ ਚੱਲਾਂਗੇ। ਚਲੋ ਜੀ ਆਜੋ ਚੱਲੀਏ ਅੰਦਰ ਕਰਾਂ।
ਲਓ ਵੀ ਮਿੱਤਰ ਪਿਆਰਿਓ, ਟ੍ਰੇਲਰ ਆਪਣਾ ਹੋ ਗਿਆ ਹੁੱਕ ਤੇ ਲਾਈਟਾਂ ਲੂਟਾਂ ਆਪਾਂ ਚੈੱਕ ਕਰਕੇ, ਟਾਇਰ ਟੂਰ ਚੈੱਕ ਕਰਕੇ, ਡੋਰਾਂ ਖੋਲ ਕੇ ਡੌਗ ਤੇ ਲਾ ਦੇਣਾ ਬੈਗ। ਕਿਹੜਾ ਮਾੜਾ ਚੈੱਕ ਕਰ ਲਈਏ, ਲਾਈਟਾਂ ਜਗਦੀਆਂ। ਮੇਨ ਲਾਈਟਾਂ, ਟਾਇਰ ਤੇ ਏਅਰ ਬੈਗ, ਤਿੰਨ ਮੇਜਰ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਚੈੱਕ ਕਰਦੀਆਂ। ਟ੍ਰੇਲਰ ਨਵਾਂ ਹੀ ਹੈਗਾ, ਮੈਨੂੰ ਲੱਗਦਾ ਟਾਇਰ ਟੂਰ ਵਧੀਆ ਹੀ ਹੋਣਗੇ ਸਾਰਾ ਕੁਝ। ਕੇਰਾਂ ਫੇਰ ਵੀ ਆਪਾਂ ਚੈੱਕ ਕਰ ਲਈਏ। ਮੋਬਾਈਲ ਮੈਂ ਰੱਖਿਆ ਹੋਣਾ ਟਰੱਕ ਦੇ ਅੰਦਰ। ਮੁੜ ਕੇ ਆਪਾਂ ਉਹ ਡੌਗ ਤੇ ਕਰਨਾ ਬੈਕ, ਉੱਤੇ ਸਮਾਨ ਲੱਦ ਕੇ ਮੁੜ ਕੇ ਆਪਾਂ ਤੁਰ ਪੈਣਾ। ਲਓ ਜੀ, ਦੋ ਸਕਿੱਡਾਂ ਆਪਾਂ ਹੋਰ ਲੱਦ ਲਈਆਂ। ਇਹ 'ਚ ਥੋੜਾ ਜਿਹਾ ਪੰਗਾ ਕੀ ਪੈ ਗਿਆ, ਡੌਕਾਂ ਬਿਜੀ ਚੱਲ ਰਹੀਆਂ। ਇੱਥੇ ਰੱਖਿਆ, ਇਹਦਾ ਵੀ ਹੁਣ ਮੂਹਰੇ ਖਾਲੀ ਥਾਂ ਪਿਆ, ਇਹ ਮੂਹਰੇ ਮੈਂ ਬੈਲਟਾਂ ਮਾਰਨ ਲੱਗਿਆ। ਕਈ ਵਾਰ ਬ੍ਰੇਕ ਬਰੂਕ ਮਾਰੇ ਤੋਂ ਗਾਂਹ ਜਾ ਵੜਦਾ ਲੋਡ, ਫੇਰ ਚੱਕਰ ਚੱਲ ਜਾਂਦਾ। ਲਓ ਜੀ, ਇੰਨਾ ਥਾਂ ਖਾਲੀ ਸੀ, ਮੈਂ ਕਿਹਾ ਮੂਹਰੇ ਰੱਖ ਦੋ, ਕਹਿੰਦਾ ਡੌਕਾਂ ਬਿਜੀ ਆ। ਹੁਣ ਕਈ ਵਾਰ ਆਏ ਆ, ਫਿਰ ਇੱਧਰ ਵੀ ਬੈਲਟ ਪਈ ਆ। ਹੁਣ ਇੱਧਰ ਬੈਲਟ ਆਪਾਂ ਨੂੰ ਪਾਉਣੀ ਪੈਣੀ ਆ, ਕਈ ਵਾਰ ਬ੍ਰੇਕ ਮਾਰਦੇ ਆ ਜਾਂ ਡਾਊਨ ਹਿੱਲ ਉਤਰਦਾ ਤਾਂ ਮੂਹਰ ਨੂੰ ਸਕਿੱਡਾਂ ਰੁੜ ਸਕਦੀਆਂ, ਤਾਂ ਕਰਕੇ ਹੁਣ ਆਪਾਂ ਇੱਥੇ ਬੈਲਟਾਂ ਮਾਰਨ ਲੱਗੇ ਆ, ਇੱਕ ਮਗਰ ਮਾਰ ਦਾਂਗੇ। ਲਓ ਵੀ, ਦੋ ਬੈਲਟਾਂ ਮਾਰਤੀਆਂ ਮੂਹਰੇ, ਹੁਣ ਮੂਹਰ ਨੂੰ ਸਕਿੱਡਾਂ ਨਹੀਂ ਆਉਂਦੀਆਂ ਤੇ ਇੱਕ ਬੈਲਟ ਆਪਾਂ ਮਾਰ ਦੇਣੀ ਆ ਮਗਰਲੇ ਪਾਸੇ, ਕੰਮ ਐਨ ਓਕੇ ਰਿਪੋਰਟ ਹੋ ਜਾਣਾ। ਲੈ ਵੀ ਮਿੱਤਰੋ, ਸਾਰਾ ਕੁਝ ਹੋ ਗਿਆ ਡਨ ਬਾਬੇ ਦੀ ਕਿਰਪਾ ਨਾਲ ਤੇ ਲੱਗਿਆ ਯਾਰਡ 'ਚ ਤੁਰਨ। ਇਹ ਆ ਮੁੰਡਾ ਜਗਰੂਪ ਸਿਆਂ, ਓਕੇ ਵੀ ਮਿਲਦੇ ਆ। ਇਹ ਚੱਲਿਆ ਜਿਹੜਾ ਆਪਾਂ ਬਈ ਲੋਡ ਲੈ ਕੇ ਆਂਦਾ ਸੀ, ਇਹਦੀ ਡਿਊਟੀ ਲੱਗੀ ਆ। ਇਹ ਫਿਰ ਲੋਡ ਲਾਡ ਲਾ ਦਿੰਦਾ, ਇਹ ਲੋਡ ਲਾਉਣ ਚੱਲਿਆ। ਵਾਸ਼ਰ ਵੂਸ਼ਰ ਪਾ ਲਿਆ ਇਹਨੇ ਤੇ ਆਜੋ ਆਪਾਂ ਵੀ ਸਫ਼ਰ ਵਧਾਉਣੇ ਆ ਲੈ ਕੇ ਬਾਬੇ ਦਾ ਨਾਂ ਤੁਰ ਕੇ ਯਾਰਡ ਚੋਂ। ਸਤਨਾਮ ਸ੍ਰੀ ਵਾਹਿਗੁਰੂ ਜੀ ਮੇਰੇ ਮਾਲਕਾ, ਤੰਦਰੁਸਤੀਆਂ ਰੱਖੀ। ਸਫ਼ਰ ਕਰਨ ਲੱਗਿਆ ਬਾਬਾ ਜੀ ਇੱਕ ਹੋਰ ਸਟਾਰਟ, ਮਿਹਰ ਭਰਿਆ ਹੱਥ ਰੱਖਿਓ, ਸਾਰਾ ਕੁਝ ਆਲ ਗੁੱਡ ਹੋ ਜੇ। ਤੇ ਚਲੋ ਜੀ ਆਜੋ ਕੇਰਾਂ ਚੱਲ ਗਏ।
ਲਓ ਵੀ ਮਿੱਤਰੋ, ਚੱਲਦੇ ਚੱਲਦੇ ਸ਼ਹਿਰਾਂ ਵਾਲੇ ਚੋਂ ਨਿਕਲ ਕੇ ਏਰੀਏ ਚੋਂ ਪਹੁੰਚ ਗਏ ਜੀ ਆਪਾਂ ਪਹਾੜਾਂ ਵਾਲੇ ਏਰੀਏ ਦੇ ਵਿੱਚ। ਤੇ ਮੀਂਹ ਅੱਜ ਕੱਲ ਰਾਤ ਦਾ ਖਹਿੜਾ ਨਹੀਂ ਛੱਡਿਆ, ਇੰਨਾ ਕਿ ਜ਼ਿਆਦਾ ਮੀਂਹ ਪੈ ਰਿਹਾ ਨਾ। ਇੱਥੇ ਆ ਕੇ ਥੋੜਾ ਜਿਹਾ ਘਟਿਆ, ਪਿੱਛੇ ਤਾਂ ਇਦੂ ਵੀ ਜ਼ਿਆਦਾ ਪੈ ਰਿਹਾ ਸੀਗਾ। ਤੇ ਇੱਧਰ ਬਾਈ ਨਾਲ ਚੱਲਦਾ ਪਿਆ ਰੇਲਵੇ ਟਰੈਕ, ਨਾਲ ਚੱਲਦੀ ਪਈ ਆ ਰਿਵਰ ਇੱਕ, ਉਹ ਪਰਲੇ ਪਾਸੇ ਵੀ ਰੇਲਵੇ ਟਰੈਕ ਹੈਗਾ। ਜਿਹੜੀ ਰਿਵਰ ਆ, ਰਿਵਰ ਦੇ ਦੋਨੇ ਪਾਸਿਆਂ ਦੀ ਕਹਿੰਦੇ ਟ੍ਰੇਨਾਂ ਜਾਂਦੀਆਂ, ਤੇ ਜਦੋਂ ਟ੍ਰੇਨ ਚੱਲਦੀ ਆ, ਮੈਂ ਕਿਹਾ ਬਾ ਕਮਾਲ ਵਿਊ ਇੱਥੇ ਬਾਈ ਆਉਂਦਾ। ਤੇ ਐਦਾਂ ਦੇ ਏਰੀਏ ਦੇ ਵਿੱਚ ਆਪਾਂ ਪਹੁੰਚ ਚੁੱਕੇ ਆ। ਲਓ ਜੀ, ਤੇ ਇੱਧਰ ਖੜਾ ਜੀ ਆਪਣਾ ਕਹਿੰਦੇ ਲਾਣੇਦਾਰ। BC ਵਿੱਚ ਆ ਕੇ ਐਦਾਂ ਹੋ ਜਾਂਦਾ ਮੀਂਹ ਦਾ ਕਰਕੇ, ਤੇ ਟਰੱਕ ਧੋਤੇ ਜਾਂਦੇ ਆ। ਟਰੱਕ ਵੀ ਦੇਖੋ ਚਿੱਟਾ ਚਿੱਟਾ ਨਿਕਲਿਆ ਆ ਤੇ ਟ੍ਰੇਲਰ ਵੀ ਦੁੱਧ ਵਰਗਾ ਨਿਕਲਿਆ ਆ। ਟ੍ਰੇਲਰ ਤਾਂ ਚਲੋ ਆਪਾਂ ਲੈ ਕੇ ਹੀ ਉੱਥੋਂ ਆਏ ਆ ਸਰੀ ਦੇ ਵਿੱਚੋਂ, ਤੇ ਜਾਣੀ ਆਏ ਆ ਮੀਂਹ ਪੈਂਦਾ ਕਰਕੇ ਇਹ ਸਾਰਾ ਧੋਤਾ ਜਾਂਦਾ। ਤੇ ਇਹ ਜੀ ਆਪਣਾ ਗੇੜਾ ਹੈਗਾ ਇਹ ਆਪਣਾ ਸਭ ਤੋਂ ਬੈਸਟ ਪਸੰਦੀਦਾ ਆਪਣਾ ਰੂਟ ਹੈਗਾ ਜਿਹੜੇ ਤੇ ਆਪਾਂ ਜਾ ਰਹੇ ਆ। ਜਦੋਂ ਆਪਾਂ ਸਰੀ ਰਹਿੰਦੇ ਸੀਗੇ ਉਦੋਂ ਆਪਾਂ ਮੋਸਟਲੀ ਇਸੇ ਰੂਟ ਤੇ ਚੱਲਦੇ ਸੀਗੇ, ਜਿਹੜਾ ਉਹ ਹਾਈਵੇ ਆਫ ਟੀਅਰਸ ਰੋਡ ਰਹਿ ਜਾਂਦਾ 16 ਨੰਬਰ ਹਾਈਵੇ। ਤੇ ਇਸ ਵਾਰ ਬਿਲਕੁਲ ਕਿ ਜਿੱਥੇ ਸਮੁੰਦਰ ਆ, ਸਮੁੰਦਰ ਨੂੰ ਟੱਚ ਕਰਕੇ ਆਉਣਾ, ਜਾਣੀ ਸ਼ਹਿਰ ਜਾਣਾ ਹੈਗਾ ਆਪਾਂ ਜੀ ਪ੍ਰਿੰਸ ਰੋਪੜ। ਤੇ ਬਾਕੀ ਆਪਣੇ ਕੋਲੇ ਇੱਕ ਸਕਿੱਡ ਜਿਹੜੀ, ਸੌਰੀ ਦੋ ਸਕਿੱਡਾਂ ਹੈਗੀਆਂ, ਉਹ ਹੈਗੀਆਂ ਬਾਹਰ ਦਾ ਸਮਾਨ ਆ। ਬਾਕੀ ਆਪਣੇ ਕੋਲੇ ਤਿੰਨ ਡਿਲੀਵਰੀਆਂ ਆਪਣੀ ਕੰਪਨੀ ਦੀਆਂ ਹੈਗੀਆਂ, ਯਾਨੀ ਟੋਟਲ 4 ਡਿਲੀਵਰੀਆਂ ਹੈਗੀਆਂ ਆਹ ਵਾਲੇ ਟ੍ਰੇਲਰ ਦੇ ਵਿੱਚ। ਤੇ ਚਲੋ ਚੱਲਦੇ ਆਂ ਬਾਈ ਜੀ। ਜੇ ਬਲੌਗ ਵਧੀਆ ਲੱਗਦਾ ਚੈਨਲ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਹਾਈਪ ਵਾਲਾ ਬਟਨ ਜਰੂਰ ਨੱਪ ਕੇ ਜਾਓ। ਤੇ ਟਰਾਈ ਕਰਿਆ ਕਰਾਂਗੇ ਜਿਨ੍ਹਾਂ ਦੇ ਕਮੈਂਟਾਂ ਦੇ ਆਪਾਂ ਨਾ ਕਮੈਂਟ ਕਰਦੇ ਉਹਨਾਂ ਦੇ ਨਾਂ ਲੈ ਸਕਦੀਏ ਤੇ ਨਾ ਪੜ੍ਹ ਸਕੀਏ, ਟਰਾਈ ਕਰਾਂਗੇ। ਤੇ ਬਾਕੀ ਇਦਾਂ ਹੀ ਆਪਣੇ ਬਲੌਗ ਆਉਂਦੇ ਰਹਿਣਗੇ ਹੁਣ, ਤੇ ਬਾਕੀ ਇੰਨੇ ਸੋਹਣੇ ਸੋਹਣੇ ਵਿਊ ਤੁਹਾਨੂੰ ਦਿਖਦੇ ਰਹਿਣਗੇ, ਤੇ ਉਹਦੇ ਲਈ ਪਰ ਤੁਹਾਨੂੰ ਆਪਣਾ ਚੈਨਲ ਬਾਈ ਕਰਨਾ ਪੈਣਾ ਸਬਸਕ੍ਰਾਈਬ। ਆਜੋ ਫਿਰ ਚੱਲਦੇ ਹਾਂ ਟਰੱਕ ਦੇ ਵਿੱਚ ਤੇ ਵਧਾਈਏ ਸਫ਼ਰ ਅੱਗੇ। ਲਓ ਜੀ, ਕਹਿੰਦੇ ਟ੍ਰੈਫਿਕ ਲੱਗ ਚੁੱਕਿਆ ਏ। ਮੈਨੂੰ ਲੱਗਦਾ ਨਾ ਉਹ ਬ੍ਰਿਜ ਬਣਦਾ ਪਿਆ ਸੀ ਉਹ ਪਰਲੇ ਪਾਸੇ ਬਹੁਤ ਟਾਈਮ ਦਾ, ਤੇ ਉਹ ਮੈਨੂੰ ਲੱਗਦਾ ਕੰਮ ਉਹਦਾ ਨੇੜੇ ਤੇੜੇ ਹੀ ਹੋਣਾ, ਜਾਂ ਤਾਂ ਫਿਰ ਉਹਨੂੰ ਸੈੱਟ ਕਰਦੇ ਪਏ ਆ ਜਾਂ ਮਾੜਾ ਮੋਟਾ ਹੋਰ ਕੋਈ ਚੱਕਰ ਚੱਲਿਆ ਵਾ। ਤੇ ਸਿੰਗਲ ਲਾਈਨ ਕੀਤੀ ਹੋਈ ਆ, ਬਾਕੀ ਦੇਖਦੇ ਆ ਕਿੰਨੇ ਕੁ ਟਾਈਮ ਤੱਕ ਖੋਲਦੇ ਹੈਗੇ ਆ। ਬਾਕੀ ਆਪਣੀ ਬਾਟ ਹਜੇ ਬਈ ਨਿਕਲ ਗਈ ਆ, 3 3.5 ਘੰਟੇ ਨਿਕਲੀ ਆ। ਗਾਂਹ ਟਾਈਮ ਹੋਟਲ ਆਉਣਾ, ਉੱਥੋਂ ਚੱਕਾਂਗੇ ਚਾਹ, ਨਾਲੇ ਮਾੜਾ ਮੋਟਾ ਕੁਛ ਨਾਲ ਛਕਾਂਗੇ ਪ੍ਰਸ਼ਾਦਾ ਪਾਣੀ, ਤੇ ਉਦੋਂ ਬਾਅਦ ਫਿਰ ਆਪਾਂ ਚੱਲਾਂਗੇ ਗਾਹਾਂ। ਬਾਕੀ ਹੁਣ ਵੇਟ ਕਰਦੇ ਆ ਕਿੰਨੇ ਕੁ ਟਾਈਮ ਤੱਕ ਇਹ ਖੋਲਦੇ ਹੈਗੇ ਆ, ਕਿਉਂਕਿ ਅੱਜ ਆਪਣੀ ਕੋਈ ਡਿਲੀਵਰੀ ਲੈਣੀ ਨਹੀਂ ਹੈਗੀ, ਡਿਲੀਵਰੀਆਂ ਆਪਣੀਆਂ ਲੈਣੀਆਂ ਕੱਲ੍ਹ ਨੂੰ। ਕੱਲ੍ਹ ਨੂੰ ਮੈਨੂੰ ਲੱਗਦਾ ਵੀ ਸਿਰਫ ਇੱਕ ਡਿਲੀਵਰੀ ਰਹੂ ਜਿੱਥੇ ਤੱਕ ਆਪਣਾ ਆਈਡੀਆ ਹੈਗਾ। ਬਾਕੀ ਵੈਦਰ ਹਜੇ ਤੱਕ ਠੀਕ ਆ, ਗਾਂਹ ਹਜੇ ਵੈਦਰ ਦਾ ਕੁਝ ਪਤਾ ਨਹੀਂ, ਮੇਨ ਵੈਦਰ ਦਾ ਕੰਮ ਹੀ ਹੈਗਾ। ਜੇ ਵੈਦਰ ਵਧੀਆ ਹੋਇਆ ਤਾਂ ਆਪਣੀ ਬਾਟ ਵਧੀਆ ਨਿਕਲ ਜਾਣੀ ਹੈ। ਤੇ ਇਹ ਨਾ ਮਾੜਾ ਮੋਟਾ ਕੰਮ ਕਰੀ ਜਾਂਦੇ ਥੋੜਾ ਬਹੁਤਾ, ਤਾਂ ਕਰਕੇ ਫਿਰ ਥੋੜਾ ਜਿਹਾ ਇਹਨਾਂ ਦਾ ਟਾਈਮ ਲੱਗਦਾ, ਸਿੰਗਲ ਲਾਈਨ ਕੀਤੀ ਹੋਈ ਇਹਨਾਂ ਦੀ। ਵੱਡਾ ਜੁਗਾੜ ਬਣਾਉਣਾ ਲੈ ਵੀ ਦੁਕਾਨਦਾਰੀ ਲੱਗੇ ਸੀ ਬੰਦ ਕਰਨ ਤੇ ਆ ਕੇ ਸ਼ਹਿਰ ਰੁਕਿਆ ਜੀ ਹੂਸਟਨ। ਤੇ ਪਰ ਲਾਈਟਿੰਗ ਯਾਰ ਆਹ ਸ਼ਹਿਰ ਦੇ ਵਿੱਚ ਇੰਨੀ ਕੁ ਸੋਹਣੀ ਲੱਗੀ ਨਾ ਸਾਰੇ ਦੇ ਵਿੱਚ, ਕਿਉਂਕਿ ਮੈਨੂੰ ਪਾਰਕਿੰਗ ਨਹੀਂ ਮਿਲੀ, ਉੱਧਰੋਂ ਮੈਂ ਟਰੱਕ ਘੁਮਾ ਕੇ ਲੈ ਕੇ ਆਇਆ। ਬਹੁਤ ਸੋਹਣੀ ਲਾਈਟਿੰਗ ਕੀਤੀ ਹੋਈ ਯਾਰ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਇੱਕ ਵਾਰ ਸੇਮ ਬਲੌਗ 'ਚ ਤੇ ਸਵਾਗਤ ਕਰਦੇ ਹਾਂ ਤੁਹਾਡਾ ਅਗਲੇ ਦਿਨ ਦੇ ਵਿੱਚ। ਰਾਤ ਆਪਾਂ ਇਹ ਸ਼ਹਿਰ ਆ ਕੇ ਰੁਕੇ ਸੀਗੇ, ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਹੀ ਸੀਗਾ। ਤੇ ਤੜਕੇ ਦਾ ਟਾਈਮ ਹੋ ਚੁੱਕਿਆ ਜੀ 7, 7:30 ਦਾ ਟਾਈਮ ਹੋ ਚੁੱਕਿਆ ਤੇ ਆਪਾਂ ਚੱਲੇ ਆ ਟਾਈਮ ਹੋਟਲ ਤੋਂ ਚਾਹ ਚੱਕਣ। ਚਾਹ ਚੱਕ ਕੇ, ਚਾਹ ਪੀ ਕੇ, ਫਰੈਸ਼ ਵਗੈਰਾ ਹੋ ਕੇ ਮੁੜ ਕੇ ਆਪਾਂ ਵਧਾਵਾਂਗੇ ਸਫ਼ਰ ਅੱਗੇ। ਇੱਥੋਂ ਘੰਟਾ ਕੁ ਬਾਅਦ ਅੱਗੇ ਇੱਕ ਸ਼ਹਿਰ ਹੈਗਾ ਜਿੱਥੇ ਆਪਣੀ ਡਿਲੀਵਰੀ ਹੈਗੀ ਆ। ਤੇ ਬਾਕੀ ਬਾਈ ਜੀ ਚੈੱਕ ਕਰੋ ਸ਼ਹਿਰ ਦੇ ਵਿੱਚ, ਜਿੱਦਾਂ ਰਾਤ ਮੈਂ ਕਿਹਾ ਸੀਗਾ, ਬਹੁਤ ਲਾਈਟਿੰਗ ਕੀਤੀ ਹੋਈ ਵੀ ਆ ਤੇ ਕ੍ਰਿਸਮਸ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਗੋਰਿਆਂ ਲਿਓ। ਕਿਆ ਬਾਤ ਹੈ ਯਾਰ, ਕਿੰਨੀਆਂ ਸੋਹਣੀਆਂ ਲਾਈਟਾਂ ਲੱਗਦੀਆਂ। ਸ਼ਾਇਦ ਮੋਬਾਈਲ ਦੇ ਵਿੱਚ ਉਹਨੀਆਂ ਤੁਹਾਨੂੰ ਨਾ ਸੋਹਣੀਆਂ ਲੱਗਣ, ਪਰ ਬਾ ਕਮਾਲ ਆ ਬਈ। ਇੱਧਰਲੇ ਪਾਸੇ ਹੋਈਆਂ ਲਾਈਟਾਂ, ਇੱਧਰਲੇ ਪਾਸੇ ਸਾਰਾ ਪਾਰਕ ਇਹ ਸਜਾਇਆ ਵਾ ਇੱਧਰਲੇ ਪਾਸੇ। ਟਾਈਮ ਕਿਤੇ ਬੰਦ ਤਾਂ ਨਹੀਂ ਗੱਡੀਆਂ ਹੀ ਆਈਆਂ ਖੜੀਆਂ। ਇੰਨੀ ਬਾਟ ਤੁਰ ਕੇ ਵੀ ਆਏ ਆ, ਸਲਿੱਪਰੀ ਇੰਨੀ ਸੀਗੀ ਅੱਜ, ਜੇ ਆਪਣੇ ਟਾਇਰਾਂ ਤੇ ਉਹ ਨਾ ਚੜਾਏ ਹੁੰਦੀਆਂ ਚਾਈਨਾ ਦੀਆਂ, ਇੱਥੋਂ ਤੱਕ ਪਹੁੰਚਿਆ ਨਹੀਂ ਜਾਣਾ ਸੀ, ਜ਼ਿਆਦਾ ਸਲਿੱਪਰੀ ਹੋਈ ਵੀ ਆ। ਖੁੱਲਾ ਖੁੱਲਾ ਹੀ ਆ।
You're not gonna remember where all the steps were to get through it. Because you gotta get it set up and recognize. Yeah, so basically, you're gonna do all that work. Yeah, get in.
ਲਓ ਵੀ ਸੱਜਣੋ, ਅੱਜ ਦੇ ਦਿਨ ਦੀ ਪਹਿਲੀ ਆਪਣੀ ਡਿਲੀਵਰੀ ਹੋਣ ਲੱਗੀ ਆ ਤੇ ਡਿਲੀਵਰੀ ਬਾਈ ਹੋਣ ਲੱਗੀ ਆ ਬਿਲਕੁਲ ਘਰਾਂ ਦੇ ਵਿੱਚ, ਤੇ ਬਿਲਡਿੰਗ ਬਣਦੀ ਪਈ ਆ। ਜਿਹੜੇ ਜਿਨ੍ਹਾਂ ਦਾ ਮੂਲ ਨਿਵਾਸੀ ਹੈਗੇ ਨਾ ਕੈਨੇਡਾ ਦੇ, ਉਹਨਾਂ ਨੂੰ ਬਈ ਬਿਲਡਿੰਗ ਬਣਾ ਕੇ ਦੇ ਰਹੇ ਇੱਥੋਂ ਦੀ ਗਵਰਨਮੈਂਟ। ਦੇਖੋ ਇੰਨੀ ਸਹੂਲਤ ਦਿੰਦੀ ਆ ਜਿਨ੍ਹਾਂ ਦਾ ਕੈਨੇਡਾ ਹੈਗਾ। ਤੇ ਇਹਨਾਂ ਨੇ ਆਪਣਾ ਲੋਡ ਲੈਣਾ। ਇੱਥੇ ਕਿਹੜਾ ਬੈਕ ਲਾਤਾ ਸੜਕ ਦੇ ਉੱਤੋਂ। ਪਹਿਲਾਂ ਮੈਂ ਅੰਦਰ ਲੈ ਆ, ਅੰਦਰ ਲਿਆ ਕੇ ਤੇ ਮੁੜ ਕੇ ਉਹ ਉੱਥੋਂ ਸੜਕ ਤੋਂ ਬੈਕ ਲਿਆਂਦਾ। ਸਲਿੱਪਰੀ ਬਹੁਤ ਹੋਈ ਆ। 4x4 ਲਾ ਕੇ, ਜਿਹਨੂੰ ਆਪਾਂ ਇੰਟਰਲੌਕ ਕਹਿ ਦਿੰਦੇ ਆ, ਉਹ ਲਾ ਕੇ ਲੌਕ ਲਾ ਕੇ ਚੜਾਈ ਆ ਬਾਈ ਇੱਧਰੋਂ। ਤੇ ਬਾਕੀ ਬਾਈ ਜਦੋਂ ਵੀ ਇੱਥੇ ਕਿਤੇ ਵੀ ਕੰਸਟਰਕਸ਼ਨ ਚੱਲਦੀ ਨਾ, ਤੁਹਾਡੇ 'ਚ ਗਿਆਨ 'ਚ ਵਾਧਾ ਕਰ ਦਿੰਦੇ ਆ। ਆਹ ਹੁਣ ਇਹਨਾਂ ਦੀ ਮਿੱਟੀ ਪੱਟੀ ਵੀ ਆ, ਮਿੱਟੀ ਵੀ ਇਹਨਾਂ ਨੂੰ ਢੱਕਣੀ ਪੈਂਦੀ ਆ ਤਾਂ ਕਿ ਹਵਾ ਜੇ ਉੱਡੇ ਨਾ। ਤੇ ਨਾਲ ਗਾਰਬੇਜ ਬਿਨ ਸਪੈਸ਼ਲ ਨਾਲ ਆ ਕੰਧਾਂ ਕੱਢਣੀਆਂ ਪੈਂਦੀਆਂ, ਜਿਹਨੂੰ ਕਿ ਆਪਾਂ ਫੈਂਸ ਕਹਿ ਦਿੰਦੇ ਆ। ਇਹ ਇਹਨਾਂ ਨੂੰ ਸਪੈਸ਼ਲ ਲਾਉਣੀਆਂ ਪੈਂਦੀਆਂ ਜੇ ਕਿਤੇ ਵੀ ਕੰਸਟਰਕਸ਼ਨ ਚੱਲਦੀ ਆ। ਜੇ ਕੋਈ ਦਰਖਤ ਲੱਗਿਆ, ਉਹਨੂੰ ਬਾੜ ਕਰਨੀ ਪੈਂਦੀ ਆ ਤਾਂ ਕਿ ਉਹਨੂੰ ਕੋਈ ਨੁਕਸਾਨ ਨਾ ਪਹੁੰਚੇ। ਆ ਸਾਰਾ ਸਲਿੱਪਰੀ ਹੋਇਆ ਵਾ। ਆਹ ਇਹ ਤਾਂ ਹਜੇ ਆ ਮੇਰੇ ਚੈਨਾਂ ਪਾਈਆਂ ਕਰਕੇ ਮੈਨੂੰ ਬਹੁਤ ਜ਼ਿਆਦਾ ਸੌਖਾ ਏ। ਕੋਟੀ ਪਾ ਲਈ, ਠੰਡ ਲੱਗਦੀ ਯਾਰ। ਉਹ ਤਾਂ ਦੋਸਤ ਕੱਢੀਆਂ ਜੇ ਲਾਹ ਦੇਣ ਤਾਂ ਰੱਸਾ ਪਾ ਕੇ ਖਿੱਚਣਗੇ। ਡੌਗ ਡੂਗ ਤਾਂ ਹੈ ਨਹੀਂ ਇਹਨਾਂ ਦੇ। ਰੱਸਾ ਪਾ ਕੇ ਪਹਿਲੀ ਤਾਂ ਖਿੱਚੀ ਜਾਣੀ ਆ, ਦੂਜੀ ਆਪਾਂ ਨੂੰ ਰੱਸਾ ਪਾ ਕੇ ਖਿੱਚਣੀ ਪੈਣੀ ਆ। Okay.
Where's your next stop?
I am going to Paris and after that going to Minnesota.
Oh, yeah. Yeah.
So actually my company belongs to furniture, so this all stuff.
Please drive to highlighted route.
Thank you, sir. Thank you. ਉਹ ਆ ਕਿਵੇਂ ਕੈਨੇਡਾ 'ਚ ਕੁੱਤੇ ਸੜਕਾਂ ਤੇ ਭੱਜੇ ਫਿਰਦੇ ਆ, ਕਮਾਲ ਹੋ ਗਈ।
ਆਓ ਵੀ ਮਿੱਤਰੋ, ਮਾਹੌਲ ਕਹਿੰਦੇ ਪੂਰਾ ਬਣ ਗਿਆ। ਪਿੱਛੇ ਨਾ ਹੈਲਰ ਟਰੱਕ ਚੜ੍ਹਦਾ ਚੜ੍ਹਦਾ ਵਿਚਾਰਾ ਇੱਕ ਰੁਕ ਗਿਆ, ਮੈਥੋਂ ਵੀਡੀਓ ਕੈਪਚਰ ਨਹੀਂ ਹੋਈ। ਤੇ ਆਪਾਂ ਨੂੰ ਹੋ ਗਿਆ ਘੰਟਾ ਕੁ ਹੋ ਗਿਆ ਸਨੋ ਪੈਂਦੀ ਨੂੰ, ਤੇ ਰੋਡ ਸਲਿੱਪਰੀ ਹੈਗਾ ਕਿਉਂਕਿ ਟੈਂਪਰੇਚਰ ਬਾਬੇ ਉਹ ਕਹਿੰਦੇ ਹੈਗਾ -2 ਡਿਗਰੀ। ਤਾਂ ਕੋਈ ਗੱਲ ਨਹੀਂ, ਆਪਾਂ ਨੂੰ ਰਹਿ ਗਿਆ 82 ਕਿਲੋਮੀਟਰ ਰਹਿ ਗਿਆ ਜਿੱਥੇ ਆਪਣੀ ਡਿਲੀਵਰੀ ਹੈਗੀ ਆ। ਹੌਲੀ ਹੌਲੀ ਬਾਈ ਤੁਰੇ ਜਾਂਦੇ ਆ, ਕਾਹਲੀ ਨਹੀਂ ਕਰਨਾ। 80 70 ਤੇ 80 70 ਤੇ ਚਲੇ ਜਾਣਾ ਆਪਾਂ ਹੌਲੀ ਹੌਲੀ ਹੌਲੀ। ਇੱਕ ਇੱਧਰਲੇ ਪਾਸੇ ਨੂੰ ਕੋਈ ਮਿਲਦਾ ਮੁਲਦਾ ਨਹੀਂ, ਸੁੰਨੇ ਰਾਹ ਹੈਗੇ ਆ, ਤਾਂ ਕਰਕੇ ਇਹਦਾ ਡਰ ਹੀ ਲੱਗਦਾ, ਕਿਉਂਕਿ ਉਧਰਲੇ ਪਾਸੇ ਆਪਾਂ ਰੇਡੀਓ ਤੇ ਮਾਰ ਲੈਂਦੇ ਆ ਆਵਾਜ਼, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਚੱਕਰ ਵੱਕਰ ਤਾਂ ਨਹੀਂ ਹੈਗਾ। ਪਰ ਇੱਧਰ ਬਾਈ ਕੋਈ ਮਿਲਦਾ ਹੀ ਨਹੀਂ ਹੈਗਾ। ਦੇਖੋ ਖਾਲੀ ਸੜਕ ਆ ਤੇ ਆਸੇ-ਪਾਸੇ ਜੰਗਲ ਤੇ ਵਿੱਚ ਸੜਕ ਤੇ ਸੜਕ ਦੇ ਉੱਤੇ ਤੁਹਾਡਾ ਬਾਈ। ਹੌਲੀ ਹੌਲੀ ਤੁਰੇ ਚੱਲਦੇ ਆ ਲੈ ਕੇ ਬਾਬੇ ਦਾ ਨਾਂ, ਕਾਹਲੀ ਨਹੀਂ ਕਰਨੀ ਹੈਗੀ। ਹੌਲੀ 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 ਮੋੜਾਂ ਤੋਂ ਨਾ ਹੌਲੀ ਮੋੜਨਾ ਪੈਂਦਾ, ਕਿਉਂਕਿ ਬੋਟੇਲ ਘੁੰਮ ਜਾਂਦਾ ਤੇ ਟ੍ਰੇਲਰ ਕਈ ਵਾਰ ਮਗਰ ਮਾਰਦਾ ਧੱਕਾ। ਤੇ ਇੰਜਣ ਬ੍ਰੇਕਾਂ ਹੁੰਦੀਆਂ ਬਈ ਆਪਣੀਆਂ, ਇੰਜਣ ਬ੍ਰੇਕਾਂ ਬਿਲਕੁਲ ਬੰਦ ਕਰਕੇ ਰੱਖਣੀਆਂ ਵਿੰਟਰ ਦੇ ਵਿੱਚ। ਜਦੋਂ ਤੁਹਾਨੂੰ ਲੱਗਦਾ ਰੋਡ ਸਲਿੱਪਰੀ ਹੈਗਾ, ਇੰਜਣ ਬ੍ਰੇਕਾਂ ਬਿਲਕੁਲ ਬੰਦ ਕਰਕੇ ਰੱਖੋ। ਇਹਦਾ ਕਾਰਨ ਇਹ ਹੈਗਾ ਕਿਉਂਕਿ ਜਦੋਂ ਆਪਾਂ ਰੇਸ ਤੋਂ ਪੈਰ ਚੱਕਦੇ ਆ, ਆਪਣਾ ਮੂਹਰਲਾ ਆਹ ਬੋਟੇਲ ਰੁਕ ਜਾਂਦਾ, ਟ੍ਰੇਲਰ ਮਗਰੋਂ ਧੱਕਾ ਮਾਰਦਾ, ਜਿਹਦੇ ਨਾਲ ਟਰੱਕ ਆਪਣਾ ਜੈਕ ਨਾਈਫ ਹੋ ਜਾਂਦਾ। ਰੋਡ ਬਾਈ ਪੂਰੇ ਸਲਿੱਪਰੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਜੋ ਚੱਲਦੇ ਆ ਲੈ ਕੇ ਬਾਬੇ ਦਾ ਨਾਂ। ਤੇ ਤੁਸੀਂ ਬਾਈ ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰੋ, ਐਦਾਂ ਦੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣਗੀਆਂ ਆਪਣੇ ਚੈਨਲ ਤੇ। ਵੀ ਆਪਾਂ ਆ ਗਏ ਜਿੱਥੇ ਆਪਣੀਆਂ ਦੂਜੀਆਂ ਦੋ ਡਿਲੀਵਰੀਆਂ ਹੈਗੀਆਂ, ਤੇ ਤੀਜੀ ਡਿਲੀਵਰੀ ਮੈਨੂੰ ਲੱਗਦਾ ਨਹੀਂ ਅੱਜ ਹੋਣੀ ਆ, ਉਹ ਆਪਣੀ ਹੋਊਗੀ ਕੱਲ੍ਹ। ਤੇ ਪੰਪ ਤੇ ਤੇਲ ਭਰਾਉਣ ਲੱਗਿਆ, ਮਗਰਲੇ ਪੰਪ ਤੇ ਕੱਲ੍ਹ ਨਾ ਮੈਂ ਤੇਲ ਭਰਾਉਣ ਲੱਗਿਆ, ਉੱਥੇ ਕਾਰਡ ਨਹੀਂ ਚੱਲਿਆ, ਪਤਾ ਨਹੀਂ ਕੀ ਪ੍ਰੋਬਲਮ ਸੀਗੀ। ਮੈਨੂੰ ਆਏਂ ਸੀ ਆ, ਮੈਂ ਕਿਹਾ ਚੱਲ ਇੱਥੇ ਵੀ ਨਹੀਂ ਯਾਰ ਕਿਤੇ ਕਾਰਡ ਚੱਲਿਆ ਤਾਂ ਪੰਗਾ ਪੈ ਜਾਊਗਾ, ਤੇ ਪਰ ਬਾਬੇ ਦੀ ਕਿਰਪਾ ਨਾਲ ਕਾਰਡ ਚੱਲ ਪਿਆ ਤੇ ਬਾਈ ਵੀ ਤੇਲ ਭਰਾਉਣ ਨੂੰ ਆ ਗਿਆ। ਤੇ ਬਾਕੀ ਚੈਨਲ ਕਰੋ ਬਾਈ ਆਪਣਾ ਸਬਸਕ੍ਰਾਈਬ, kinda surrey wala। Insta ਤੇ ਵੀ ਫੋਲੋ ਕਰ ਲਓ, Sanpchat ਤੇ ਵੀ ਰਿਕੁਐਸਟਾਂ ਭੇਜਿਓ ਸਾਰੇ ਜਾਣੇ, ਤੇ Facebook ਤੇ ਵੀ। Facebook ਮੈਂ ਘੱਟ ਯੂਜ਼ ਕਰਦਾ, ਇੰਸਟਾ ਤੇ Sanpchat ਤੇ ਆਪਾਂ ਨੂੰ ਫੋਲੋ ਕਰਿਓ। Sanpchat ਤੇ ਵੀ ਆਪਣੀ ਸੇਮ ਆਈਡੀ ਆ, kinda surrey wala, search ਮਾਰ ਲਿਓ। ਬਾਈ ਲੱਗਦਾ ਤੇਲ ਭਰਨ ਆਇਆ। ਲਓ ਜੀ ਤੇਲ ਵਾਲਾ ਟਰੱਕ ਆ ਗਿਆ, ਬੀ ਟ੍ਰੇਨ ਤੇਲ ਵਾਲੀ, ਤੇ ਬਾਈ ਭਰ ਕੇ ਜਾਊਗਾ ਤੇਲ।
ਇਧਰਲੇ ਪਾਸੇ ਨੇ ਇੰਡੀਆ ਵਾਂਗੂ ਚਾਲਾ ਲੱਗਿਆ ਪਿਆ, ਬਹੁਤ ਜ਼ਿਆਦਾ ਪਾਣੀ ਖੜਾ, ਪਤਾ ਨਹੀਂ ਖਣੀ ਦਾ ਸੀਵਰੇਜ ਬਲੌਕ ਹੋ ਗਿਆ, ਪਾਣੀ ਪਾਣੀ ਖੜਾ, ਸਾਰਾ ਪਾਣੀ ਖੜਾ ਸੀ। ਤੇ ਲਓ ਜੀ, ਮੀਂਹ ਦੇ ਵਿੱਚ ਲਾਣੇਦਾਰ ਐਨ ਧੋਤਾ ਗਿਆ, ਨਵਾਂ ਬਣ ਗਿਆ। ਜਦੋਂ ਜਾਂਦੇ ਆ ਸਨੋ ਦੇ ਵਿੱਚ ਉਦੋਂ ਸਾਰਾ ਲਿਬੜ ਜਾਂਦਾ। ਲੈ ਵੀ ਚੱਲਿਆ ਬੀ ਟ੍ਰੇਨ ਵਾਲਾ ਬਾਈ। ਤੇ ਮੌਸਮ ਦੇਖੋ ਬਈ ਕਿੰਨਾ ਸੋਹਣਾ ਹੋਇਆ ਵਾ, ਬਾ ਕਮਾਲ ਹੋਇਆ ਪਿਆ, ਮੀਂਹ ਪਈ ਜਾਂਦਾ। BC ਵਿੱਚ ਤਾਂ ਮੋਸਟਲੀ ਤੁਹਾਨੂੰ ਮੈਂ ਕਹਿੰਦਾ ਹੀ ਹੁੰਦਾ ਕਿ ਮੀਂਹ ਜਦੋਂ ਐਂਟਰ ਕਰ ਜਾਂਦੇ ਆ ਤੇ ਮੀਂਹ ਚੱਲਦਾ ਹੀ ਰਹਿੰਦਾ ਬਾਬੇ ਇੱਥੇ। ਲਓ ਵੀ ਮਿੱਤਰੋ, ਇੱਕ ਡਿਲੀਵਰੀ ਆਪਣੀ ਹੋਰ ਹੋ ਗਈ ਆ ਤੇ ਡਿਲੀਵਰੀ ਰਹਿ ਗਈ ਸਿਰਫ ਆਪਣੀ ਇੱਕ। ਤੇ ਆਪਾਂ ਹੁਣ ਸ਼ਹਿਰ ਪਹੁੰਚ ਤਾਂ ਜਾਣਾ, ਪਰ ਜਦੋਂ ਨੂੰ ਪਹੁੰਚਣਾ ਉਦੋਂ ਨੂੰ ਉਹਨਾਂ ਦਾ ਸਟੋਰ ਹੋ ਜਾਣਾ ਇਹ ਬੰਦ, ਤੇ ਉਹਦਾ ਕਰਕੇ ਹੁਣ ਆਪਾਂ ਫਿਰ ਵੇਟ ਕਰਨੀ ਪੈਣੀ ਆ। ਉੱਥੇ ਚੱਲਦੇ ਆ, ਉੱਥੇ ਖੜ੍ਹਦੇ ਆ, ਤੜਕੇ ਹੁਣ 9 ਜਾਂ 10 ਵਜੇ ਸਟੋਰ ਖੁੱਲੂਗਾ ਤਾਂ ਉਦੋਂ ਡਿਲੀਵਰੀ ਜਿਹੜੀ ਲੱਗੂਗੀ। ਤਾਂ ਕਰਕੇ ਆਪਣਾ ਜੇ ਇੱਕ ਡਿਲੀਵਰੀ ਕੋਈ ਵੀ 15-20 ਮਿੰਟਾਂ ਕਰਕੇ ਲੇਟ ਹੋ ਜਾਂਦੀ ਨਾ, ਜੇ ਸਟੋਰ ਬੰਦ ਹੋ ਜਾਂਦਾ, ਫਿਰ ਸਮਝ ਲਓ ਅੱਧੀ ਦਿਹਾੜੀ ਮਰ ਜਾਣੀ ਆ। ਤੇ ਬਾਕੀ ਹੁਣ ਦੇਖਦੇ ਆ, ਲੋਡ ਆਪਣਾ ਬੁੱਕ ਹੈਗਾ, ਲੈ ਕੇ ਬਾਬੇ ਦਾ ਨਾਲ ਸਫ਼ਰ ਵਧਾਉਣੇ ਆ ਇਸ ਸ਼ਹਿਰ ਦੇ ਵਿੱਚੋਂ ਤੇ ਚੱਲਦੇ ਆ ਹੁਣ ਆਪਾਂ ਗਾਂਹ ਵਾਲੇ ਸ਼ਹਿਰ।